ਸਤਿ ਸ਼੍ਰੀ ਅਕਾਲ ਪੰਜਾਬੀਓ, ਸਤਿ ਸ਼੍ਰੀ ਅਕਾਲ ਦੇਸ਼ ਵਾਸੀਓ। Happy Independence Day, happy Independence Day ਸਭ ਨੇ ਮਨਾ ਲਿਆ। ਬੜੀਆਂ ਵਧਾਈਆਂ, ਬੜੇ ਚਾਅ ਚੜ੍ਹੇ ਸਾਰਿਆਂ ਨੂੰ, ਬੜੇ ਬੈਂਡ ਵਾਜੇ ਵੱਜੇ, ਬੜੇ ਢੋਲ ਵੱਜੇ। ਚੌਦਾਂ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਸੰਤਾਲੀ ਪੰਜਾਬੀਆਂ ਨੂੰ ਨਹੀਂ ਭੁੱਲਣੀ। ਕਾਰਨ ਇਹਦਾ ਕਿ ਜਦੋਂ ਆਜ਼ਾਦੀ ਮਿਲੀ ਆ ਨਾ, ਜਿਹੜਾ ਬਾਰਡਰ ਬਣਿਆ ਪੰਜਾਬ ਦੀ ਹਿੱਕ ਚੀਰ ਕੇ, ਜਾਣੀ ਬਾਰਡਰ ਬਣਾਇਆ, ਜਿਹੜੀ ਲੀਕ ਪਾਈ ਆ ਵਿੱਚ, ਉਸ ਬਾਰਡਰ ਦੀ ਤਾਰ ਦੇ ਥੱਲੇ ਵੀਹ ਲੱਖ ਪੰਜਾਬੀਆਂ ਦੇ ਖੂਨ ਡੁੱਲੇ ਆ। ਕਿਹੜੀ ਐਸੀ ਨਦੀ ਆ, ਕਿਹੜਾ ਐਸਾ ਖੂਹ ਆ, ਕਿਹੜਾ ਐਸਾ ਦਰਿਆ ਵਾ ਜਿੱਥੇ ਪੰਜਾਬੀਆਂ ਦਾ ਖੂਨ ਨਹੀਂ ਡੁੱਲਿਆ ਜਾਂ ਪੰਜਾਬੀਆਂ ਦੀਆਂ ਲਾਸ਼ਾਂ ਨਹੀਂ ਪਈਆਂ? ਉਧਰਲੇ ਪੰਜਾਬ ਵਾਲੇ ਜਿਹੜੇ ਪਾਕਿਸਤਾਨ ਦੇ ਪੰਜਾਬ ਆ ਜਾਂ India ਦਾ ਪੰਜਾਬ ਆ, ਜਿਨ੍ਹਾਂ ਦੇ ਘਰ ਦੇ ਉਦੋਂ ਵਿਛੜ ਗਏ, ਮਰ ਗਏ, ਕਿਸੇ ਦਾ ਪੁੱਤ, ਕਿਸੇ ਦੀ ਮਾਂ, ਕਿਸੇ ਦਾ ਪਿਓ, ਕਿਸੇ ਦਾ ਭਰਾ, ਉਹਨਾਂ ਨੂੰ ਪੁੱਛ ਕੇ ਦੇਖਿਓ ਆਜ਼ਾਦੀ ਕੀ ਚੀਜ਼ ਆ। ਇਹ ਤੋਂ ਵੱਖਰੇ ਜਿਹੜੇ ਆਜ਼ਾਦੀ ਲੜੇ, ਆਜ਼ਾਦੀ ਘੁਲਾਟੀਏ, ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਰਾਜਗੁਰੂ, ਸੁਖਦੇਵ, ਐਵਰੀਥਿੰਗ। ਆਜ਼ਾਦੀ ਸਭ ਨੇ ਮਨਾਈ ਹੋਣੀ ਬੜੇ ਧੂਮ ਧਮਾਕੇ ਨਾਲ, ਸਾਰਿਆਂ ਨੇ ਸਵੇਰੇ ਸਵੇਰੇ ਉੱਠ ਕੇ happy Independence Day, happy Independence Day ਤੈਅ ਲਾ ਕੇ ਰੱਖਤੀ। ਪਰ ਸੱਚ ਦੱਸਿਓ ਕਿ ਅੱਜ ਤੱਕ ਕੁਛ ਦਿਮਾਗ 'ਚ ਆਇਆ ਕਿ ਕਿਸੇ ਨੂੰ ਅਸੀਂ ਚੇਤੇ ਵੀ ਕੀਤਾ ਕਿ ਜਿਹੜੇ ਸਾਡੇ ਵੀਹ ਲੱਖ ਆਪਦੇ ਪਰਿਵਾਰ ਉਦੋਂ ਮਾਰੇ ਗਏ, ਕੀ ਕਸੂਰ ਸੀ ਉਹਨਾਂ ਦਾ? ਘਰ ਬਰਬਾਦ ਹੋਏ, ਛੱਡ ਕੇ ਐਨ ਸਭ ਬਣੇ ਬਣਾਏ ਛੱਡ ਕੇ ਆਉਣਾ ਪਿਆ। ਸਾਡਾ ਪਰਿਵਾਰ ਵੀ ਦੱਸਦਾ ਕਿ ਅਸੀਂ ਵੀ ਪਾਕਿਸਤਾਨ 'ਚ ਆਏ, ਸਭ ਆਪਣਾ ਬਣਿਆ ਬਣਾਇਆ ਸਭ ਕੁਝ ਛੱਡ ਕੇ ਉੱਥੋਂ ਜਾਨ ਬਚਾ ਕੇ ਭੱਜਣਾ ਪਿਆ। ਮਾਫੀ ਕੌਣ ਮੰਗੂਗਾ ਇਹਦੀ ਜਾਂ ਕੌਣ ਇਨਸਾਫ ਦਿਵਾਊਗਾ? ਅੰਗਰੇਜ਼ ਜਿਹੜੇ ਕਰਕੇ ਚਲੇ ਗਏ ਜਾਂ ਸਿਰਫ ਕੁਰਸੀ ਦੇ ਲਾਲਚੀ ਇਹ ਮਾਫੀ ਮੰਗਣਗੇ? ਸਾਡਾ ਧਿਆਨ ਹੀ ਨਹੀਂ ਹੈ, ਸਿਰਫ ਸਾਨੂੰ ਆਹ ਕੋਈ ਅਜ਼ਾਦੀ ਦਿਵਸ ਆਇਆ ਪੰਦਰਾਂ ਅਗਸਤ, ਚਲੋ ਸ਼ੇਅਰ ਕਰਤੇ ਮੈਸੇਜ, ਵਧਾਈਆਂ ਦੇ ਤੀਆਂ। ਉਧਰੋਂ ਲਹਿੰਦੇ ਪੰਜਾਬ 'ਚ ਉਧਰ ਵੀ ਇੱਦਾਂ ਚੌਦਾਂ ਅਗਸਤ ਨੂੰ Independence Day, Independence Day. ਓਏ Independence Day ਕਾਹਦਾ ਯਾਰ, ਆਪਣਾ ਹੀ ਪੰਜਾਬ, ਆਪਦਾ ਹੀ ਘਰ ਚੀਰ ਕੇ ਦੋ ਥਾਂ ਕਰਤਾ, ਟੋਟੇ ਕਰਤੇ, ਇੱਕ ਚੀਰਤੀ ਪੰਜਾਬ ਦੀ, ਤੇ ਸਾਨੂੰ ਹੀ ਆਜ਼ਾਦੀ ਦੇ ਕੇ ਸਾਨੂੰ ਹੀ ਕਹਿੰਦੇ ਲਓ ਜੀ ਮਿਲ ਗਈ ਆਜ਼ਾਦੀ। ਉਹ ਕਾਹਦੀ ਆਜ਼ਾਦੀ, ਸਾਨੂੰ ਦੋ ਥਾਂ ਕਰ ਦਿੱਤਾ ਆਜ਼ਾਦੀ। ਯਹੂਦੀਆਂ ਦੇ ਚਾਰ ਲੱਖ ਯਹੂਦੀ ਮਰੇ ਸੀ, ਨਾਜ਼ੀਆਂ ਨੇ ਮਾਰੇ ਸੀ, ਹਿਟਲਰ ਹੋਣਾ ਨੇ। ਤੁਸੀਂ ਯਕੀਨ ਕਰਿਓ ਚਾਰ ਲੱਖ ਮਰੇ ਸੀ ਤੇ ਪੂਰੇ ਯਹੂਦੀਆਂ ਨੇ, ਇਜ਼ਰਾਈਲ ਨੇ ਪੂਰੀ ਦੁਨੀਆ ਦੀ ਨੱਕ 'ਚ ਦਮ ਕੀਤਾ ਪਿਆ। ਉਹ ਟਿਕਣ ਨਹੀਂ ਦਿੰਦੇ, ਉਹ ਉਹਨੇ ਜੀਣਾ ਹਰਾਮ ਕੀਤਾ ਪਿਆ। ਕੱਲੇ ਕੱਲੇ ਨੂੰ ਲੱਭ ਲੱਭ ਕੇ ਨਾ ਉਹ ਅੱਜ ਵੀ ਜਾ ਕੇ ਮਾਰਦੇ ਆ, ਆਪਦਾ ਬਦਲਾ ਲੈਂਦੇ ਆ, ਮਾਫੀਆਂ ਮੰਗਾਉਂਦੇ ਆ ਜਿਹੜਾ ਜੈਨੋਸਾਈਡ ਹੋਇਆ ਸੀ ਉਹਨਾਂ ਦਾ। ਸਾਡੀ ਸਾਡਾ ਆਜ਼ਾਦੀ ਕਾਹਦੀ? ਸਾ ਪੰਜਾਬੀਆਂ ਦਾ ਤਾਂ ਜੈਨੋਸਾਈਡ ਹੋਇਆ। ਬੈਠ ਕੇ ਸੋਚਿਓ ਕਦੇ, ਜਿਹੜੇ ਆਜ਼ਾਦੀ ਤੋਂ ਬਾਅਦ ਨਾ ਪੰਜ ਪੰਜ ਚਾਰ ਚਾਰ ਸਾਲ ਬਾਅਦ ਆਏ, ਅੱਗੇ ਮੂਹਰੇ ਆ ਕੇ ਕੁਰਸੀਆਂ ਲੈ ਲਈਆਂ, ਉਹ ਕਹਿੰਦੇ ਅਸੀਂ ਦੇਸ਼ ਨੂੰ ਆਜ਼ਾਦੀ ਦਵਾਈ ਆ। ਬੈਠ ਕੇ ਸੋਚਿਓ ਵੀ ਸਾਡਾ ਅਜ਼ਾ ਅਸਲ ਆਜ਼ਾਦੀ ਮਿਲੀ ਕਿਹਨੂੰ, ਆਜ਼ਾਦੀ ਬਟਵਾਰਾ ਹੋਇਆ ਕਿਹਦਾ? India ਦਾ ਪੂਰੇ ਦਾ ਬਟਵਾਰਾ ਹੋਇਆ ਜਾਂ ਇਕੱਲੇ ਪੰਜਾਬ ਦਾ? ਇਹ ਸੋਚਣ ਵਾਲੀ ਗੱਲ ਹੈ, ਖੁਸ਼ੀ ਵਾਲੀ ਗੱਲ ਨਹੀਂ ਹੈ, ਅਸਲ 'ਚ ਦੁੱਖ ਵਾਲੀ ਗੱਲ ਹੈ। ਠੀਕ ਹੈ, ਆਜ਼ਾਦੀ ਮਿਲੀ, ਅੰਗਰੇਜ਼ ਚਲੇ ਗਏ, ਉਹ ਤਾਂ ਚਲੇ ਹੀ ਗਏ ਸੀ, ਪਰ ਅੱਜ ਦੇ ਦਿਨ ਜਾਂ ਅੱਜ ਤੋਂ ਦਸ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਸਾਡੇ ਆਪਦੇ ਕਿੰਨੇ ਲੋਕ ਮਾਰੇ ਗਏ ਸੀ। ਜਿਹੜਾ ਬਾਘਾ ਬਾਰਡਰ ਜਾਂ ਪੂਰੇ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਲੱਗਦਾ, ਕੰਡੇ ਵਾਲੀ ਤਾਰ ਲੱਗੀ ਆ, ਉੱਤੇ ਪਿੱਲਰ ਲੱਗੇ, ਉਹਨਾਂ ਪਿੱਲਰਾਂ ਦੇ ਥੱਲੇ ਵੀਹ ਲੱਖ ਪੰਜਾਬੀਆਂ ਦੀਆਂ ਲਾਸ਼ਾਂ। ਕਿਹੜਾ ਐਸਾ ਦਰਿਆ ਆ, ਕਿਹੜਾ ਐਸਾ ਖੂਹ ਆ ਜਿੱਥੇ ਸਾਡੀਆਂ ਲਾਸ਼ਾਂ ਨਹੀਂ ਪਈਆਂ? ਅੱਜ ਵੀ ਕੋਈ ਖੋਜ ਕਰੇ ਨਾ, ਹਜ਼ਾਰਾਂ ਲੱਖਾਂ ਹੀ ਪਿੰਜਰ ਲੱਭਣਗੇ ਉੱਥੋਂ ਸਾਡੇ ਆਪਣਿਆਂ ਦੇ। ਇਹ ਆ ਆਜ਼ਾਦੀ। ਸੱਚ ਦੱਸਿਓ ਤੁਸੀਂ ਕਿ ਅੱਜ ਆਜ਼ਾਦੀ ਸੀ, ਚਲੋ ਬੜਾ ਖੁਸ਼ੀ ਦਾ ਟਾਈਮ ਆ, ਤੁਹਾਨੂੰ ਮੁਬਾਰਕਾਂ, ਸਾਰਿਆਂ ਨੂੰ ਮੁਬਾਰਕਾਂ, ਪਰ ਕੀ ਅੱਜ ਅਸੀਂ ਕੋਈ ਯਾਦ ਕੀਤਾ? ਕਿ ਅਸੀਂ ਉਹਨਾਂ ਲੋਕਾਂ ਨੂੰ ਯਾਦ ਕੀਤਾ ਜਿਹੜੇ ਸਾਡੇ ਆਪਣੇ ਸੀ, ਜਿਹੜੇ ਮਾਰੇ ਗਏ? ਜਾਂ ਸਿਰਫ ਅੱਜ ਸ਼ੋਰ ਸ਼ਰਾਬਾ, ਢੋਲ ਬੈਂਡ ਵਜਾਏ, ਬਸ? ਇਹ ਆਜ਼ਾਦੀ ਨਹੀਂ ਸੀ। ਆਜ਼ਾਦੀ ਲਈ ਕਰਨਾ ਕੀ ਪਿਆ ਸੀ, ਆਜ਼ਾਦੀ ਲਈ ਦੇਣਾ ਕੀ ਪਿਆ ਸੀ, ਸਾਨੂੰ ਹਮੇਸ਼ਾ ਉਹ ਯਾਦ ਰੱਖਣਾ ਚਾਹੀਦਾ, ਕਿਤੇ ਉਹ ਦਿਮਾਗ 'ਚ ਨਾ ਨਿਕਲ ਜਾਏ। ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਜਦੋਂ ਇਹ ਆਜ਼ਾਦੀ ਮਿਲੀ ਸੀ ਨਾ, ਤੇ ਵੀਹ ਲੱਖ ਪੰਜਾਬੀ ਮਾਰੇ ਸੀ, ਪੰਜਾਬ ਦੇ ਨਾਲ ਹੋਇਆ ਕੀ ਸੀ ਤੇ ਸਾਨੂੰ ਦੇਣਾ ਕੀ ਪਿਆ ਸੀ, ਉਲਟਾ ਅਜੇ ਤੱਕ ਸਾਨੂੰ ਮਿਲਿਆ ਕੀ? ਦੱਸੋ ਕਾਹਦੀ ਆਜ਼ਾਦੀ? ਅੱਜ ਵੀ ਬਹੁਤ ਸਾਰੀਆਂ ਚੀਜ਼ਾਂ ਤੋਂ ਆਜ਼ਾਦੀ ਨਹੀਂ ਮਿਲੀ ਲੋਕਾਂ ਨੂੰ। ਗਰੀਬੀ ਤੋਂ ਆਜ਼ਾਦੀ ਨਹੀਂ, ਔਖੇ ਹੋਏ ਪਏ ਲੋਕ, ਰੋਟੀ ਨਹੀਂ ਮਿਲਦੀ, ਉਹ ਤਾਂ ਵਿਚਾਰੇ ਪਹਿਲਾਂ ਅੰਗਰੇਜ਼ਾਂ ਤੋਂ ਵੀ ਜ਼ਿਆਦਾ ਔਖੇ ਹੋ ਗਏ। ਬਿਮਾਰੀਆਂ ਦਾ ਇਲਾਜ ਨਹੀਂ, ਉਹ ਗੁਲਾਮੀ 'ਚ ਹੈ। ਇਸ ਤੋਂ ਫਿਰ ਉਹੀ ਚੰਗੇ ਸੀ, ਉਹਨਾਂ ਤੋਂ ਔਖੇ ਹੋਏ ਪਏ ਨਾ ਲੋਕ। ਸੋ ਇਹ ਚੀਜ਼ਾਂ ਨੂੰ ਸੋਚਿਓ, ਜਿਹੜੇ ਬਹੁਤ ਵੱਧ ਚੜ੍ਹ ਕੇ ਆਜ਼ਾਦੀ ਮਨਾਉਣ ਵਾਲੇ ਆ, ਉਹਨਾਂ ਦੇ ਆਪਣੇ ਕਿੰਨੇ ਗਵਾਚੇ ਆ, ਅੱਜ ਤੱਕ ਯਾਦ ਕਰਦੇ ਬੈਠੇ। ਕੁਛ ਇੱਧਰ ਪੰਜਾਬ, India ਦੇ ਪੰਜਾਬ 'ਚ ਬੈਠੇ ਜਿਹੜੇ ਪਾਕਿਸਤਾਨ ਨਹੀਂ ਜਾ ਸਕਦੇ, ਉਹਨਾਂ ਦੇ ਆਪਦੇ ਘਰ ਘਾਟ, ਆਪਣੇ ਭੈਣ ਭਰਾ ਪਾਕਿਸਤਾਨ ਵਿੱਚ ਆ ਤੇ ਕੁਛ ਪਾਕਿਸਤਾਨ ਦੇ ਵਿੱਚ ਬੈਠੇ ਆ। ਜੇ ਇਹਨਾਂ ਦੇ ਭੈਣ ਭਰਾ ਇੱਧਰ India ਵਾਲੇ ਪੰਜਾਬ 'ਚ ਰਹਿ ਗਏ, ਉਹ ਕਦੇ ਮਿਲ ਹੀ ਨਹੀਂ ਸਕੇ, ਉਹ ਤਰਸਦੇ ਯਾਦ ਕਰਦੇ ਹੀ ਮਰ ਗਏ ਆ।
ਪਰ ਮਿਲ ਨਹੀਂ ਸਕੇ। ਆਹ ਦਿੱਤਾ ਆਜ਼ਾਦੀ ਨੇ, ਪੰਜਾਬ ਦਾ ਘਾਣ ਹੋਇਆ। ਸੋ ਧੰਨਵਾਦ। ਸਿਰਫ ਇਹ ਗੱਲਾਂ ਯਾਦ ਕਰਨ ਨੂੰ ਰਹਿ ਗਈਆਂ। ਕਾਸ਼ ਕਰ ਕੁਛ ਨਹੀਂ ਸਕਦੇ, ਨਾ ਕੁਛ ਹੋਣਾ, ਨਾ ਕਿਸੇ ਨੇ ਮਾਫੀਆਂ ਮੰਗਣੀਆਂ, ਨਾ ਇਨਸਾਫ ਮਿਲਣਾ, ਬਟ ਜ਼ਿਹਨ 'ਚ ਰੱਖਿਓ, ਯਾਦ ਰੱਖਿਓ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।